ਅਸੀਂ ਕਿਸਾਨਾਂ ਦੇ ਹੱਕ 'ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ। ਹੁਣ ਪੁੱਛਿਓ ਕਿ ਤੇਰੇ ਕਿਸਾਨ ਕਿਸਾਨ ਯੂਨੀਅਨ ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ Punjab Punjab ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ, ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਕੋਈ ਕਦੇ ਸਾਢੇ ਛੇ ਵਜੇ ਆ ਗਏ, ਕਦੇ ਰਾਤ ਨੂੰ ਇੱਕ ਵਜੇ ਆ ਗਏ, ਅਸੀਂ ਹੁਣ ਗੇਟ ਖੋਲ੍ਹਣਾ, ਗੇਟ ਖੋਲ੍ਹਣਾ। ਜਦ ਕਿ ਹਾਈ ਕੋਰਟ ਨੇ ਅਠਾਈ ਤਰੀਕ ਦੇਤੀ, ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਹੈ ਕਿ ਆਹ ਪਾਣੀ ਇੱਥੋਂ ਲੈਣੇ ਲੈਣਾ। ਬਹੁਤ ਮੰਦਭਾਗੀ ਗੱਲ ਹੈ ਕਿ ਇੱਕ ਪਾਸੇ ਤਾਂ ਅਸੀਂ ਐਡੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ, ਉਹ ਵਾਰ ਜ਼ੋਨ ਵੀ ਪੰਜਾਬ ਹੈ। ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ, ਮਿਜ਼ਾਈਲ, ਕੋਈ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰਦਾ। ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ, ਆਰਮੀ ਦਾ ਸਹਿਯੋਗ ਕਰਦੇ ਹਾਂ। ਤੇ ਦੂਜੇ ਪਾਸੇ ਆ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਸੰਕਟ, ਇਹ ਤੜਕੇ ਹੀ ਇਹ ਆ ਜਾਂਦੇ ਆ। ਕੋਈ ਕਦੇ ਸਾਢੇ ਛੇ ਵਜੇ ਆ ਗਏ, ਕਦੇ ਰਾਤ ਨੂੰ ਇੱਕ ਵਜੇ ਆ ਗਏ, ਅਸੀਂ ਹੁਣ ਗੇਟ ਖੋਲ੍ਹਣਾ, ਗੇਟ ਖੋਲ੍ਹਣਾ। ਜਦ ਕਿ ਹਾਈ ਕੋਰਟ ਨੇ ਅਠਾਈ ਤਰੀਕ ਦੇਤੀ, ਸਾਰੇ ਲੀਗਲੀ ਅਸੀਂ ਕਾਗਜ਼ ਪੱਤਰੀ ਸਹੀ ਹਾਂ, ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਹੈ ਕਿ ਆਹ ਪਾਣੀ ਇੱਥੋਂ ਲੈਣੇ ਲੈਣਾ। ਤੇ ਜੇ ਉਹ ਜਿੱਦੀ ਨੇ ਤਾਂ ਜਿੱਦ ਪੰਜਾਬੀਆਂ ਦੀ ਵੀ ਮੰਨੀ ਹੋਈ ਹੈ। ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ, ਤੀਜੀ ਵਾਰ ਹੋ ਗਈ। ਹੁਣ ਕਿਹੜੀ ਲੜਾਈ ਲੜੀ ਹੈ ਮੈਨੂੰ ਸਮਝ ਨਹੀਂ ਆਈ, ਉਧਰਲੀ ਲੜਾਈ ਲੜੀ ਜਾਂ ਲੜੀ। ਫੇਰ ਕਹਿੰਦੇ ਜੀ ਹਾਈ ਕੋਰਟ ਦਾ, ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾ ਤਾਂ ਦਿਓ, ਕਿੱਥੇ ਲਿਖਿਆ ਹਾਈ ਕੋਰਟ ਨੇ ਪਾਣੀ ਛੱਡੋ। ਰਾਜਸਥਾਨ ਨੇ ਕੱਲ ਆਰਮੀ ਦੀ ਰਿਕੁਐਸਟ ਸੀਗੀ ਕਿ ਰਾਜਸਥਾਨ 'ਚ ਆਰਮੀ ਕਾਫੀ ਫੌਜ ਲਾਤੀ ਗਈ ਹੈ ਵੀ ਉੱਥੇ ਪੀਣ ਵਾਲੇ ਪਾਣੀ ਦੀ ਘਾਟ ਹੈ। ਅਸੀਂ ਰਾਤੋਂ ਰਾਤ ਉਹਨਾਂ ਨੂੰ ਅਸੀਂ ਆਪਣੇ ਹਿੱਸੇ 'ਚ ਪਾਣੀ ਦਿੱਤਾ। ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ, ਪਾਣੀ ਦੀ ਗੱਲ, ਪਰ ਆਹ ਨਹੀਂ, ਆਹ ਜਿਹੜਾ ਧੱਕਾ ਕਰਦੇ ਆ, ਅਸੀਂ ਆਪਣੇ ਹਿੱਸੇ 'ਚੋਂ ਦਿੱਤਾ ਹਰੀਕੇ ਪੱਤਣ। ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਰ ਪਾਣੀ ਪੀਣ ਵਾਸਤੇ। ਪਰ ਆਹ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ, ਸਾਡੇ ਵਲੰਟੀਅਰ, ਸਾਡੇ ਸਿਵਲ ਡਿਫੈਂਸ, ਸਾਡੇ ਐਨਸੀਸੀ, ਐਨਐਸਐਸ, ਨਹਿਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ। ਸਾਡਾ ਤਿੰਨ ਕਰੋੜ ਬੰਦਾ ਇੱਕ ਪਾਸੇ ਖੜਾ। ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ। ਦੱਸੋ ਕਿੱਥੇ ਕਿੱਥੇ ਪਹਿਰਾ ਦੇਈਏ, ਮੈਨੂੰ ਇਹ ਦੱਸੋ। ਉਹ ਖੱਟਰ ਹੋਰੀ ਉੱਪਰੋਂ ਇੱਜ਼ਤ ਦਾ ਸਵਾਲ ਬਣਾਈ ਬੈਠੇ ਨੇ। ਪਤਾ ਨਹੀਂ ਅੱਠ ਦਿਨਾਂ 'ਚ ਕਿਹੜੀ ਖੇਤੀ ਕਰਨਗੇ ਜਿਹੜੀ ਅੱਠ ਦਿਨਾਂ 'ਚ ਮੁੱਕ ਜੂਗੀ। ਅੱਠ ਦਿਨਾਂ ਨੂੰ ਵੈਸੇ ਪਾਣੀ ਮਿਲ ਜੂਗਾ ਇਹਨਾਂ ਨੂੰ। ਇਸ ਮੌਕੇ ਤੇ ਘੱਟੋ ਘੱਟ ਇਹ ਨਾ ਕਰਨ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ। ਪਰ ਇਹ ਵੀ ਸਾਡੀ ਲੜਾਈ ਹੈ। ਜੇ ਸਾਡੀ ਉਹ ਲੜਾਈ ਹੈ ਨਾ, ਤਾਂ ਇਹ ਵੀ ਸਾਡੀ ਲੜਾਈ, ਪਾਣੀ ਦੀ ਵੀ ਲੜਾਈ ਸਾਡੀ ਓਡੀ ਵੱਡੀ। ਤੁਹਾਡਾ ਧੰਨਵਾਦ ਹੈ, ਤੁਸੀਂ ਆ ਜਾਂਦੇ ਹੋ, ਤੁਸੀਂ ਚੁਕੰਨੇ ਹੋ ਤਾਂ ਉਹ ਮੁੜ ਜਾਂਦੇ ਨੇ। ਕਿਸੇ ਪਾਸਿਓਂ ਵੀ ਸਹੀ ਨਹੀਂ, ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ। ਦਿਖਾ ਦਿਓ ਨਾ ਜੀ। ਉਹ ਦੋ ਤਰੀਕ ਨੂੰ ਅਸੀਂ ਐਂ ਕਿਹਾ ਸੀ ਜੀ, ਪੰਜ ਤਰੀਕ ਨੂੰ ਅਸੀਂ ਐਂ ਕਿਹਾ ਸੀ। ਕਿਹੜੀਆਂ ਮੀਟਿੰਗਾਂ ਕੀਤੀਆਂ? ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰ ਲਵਾਂਗੇ? ਸੋ ਬੀਬੀਐਮਬੀ ਦੀ ਇਹ ਘਟੀਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਉੱਥੇ ਕੋਈ ਹੁਣ ਆਹ ਜਿਹੜਾ ਜ਼ੋਨ ਹੈ, ਸੈਂਸਿਟਿਵ ਜ਼ੋਨ ਹੈ ਜਿੱਥੇ ਆਪਾਂ ਬੈਠੇ, ਬਲੈਕ ਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ, ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨ। ਸ਼ਾਹਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ, ਰਣਜੀਤ ਸਾਗਰ ਦੇ ਉੱਤੇ ਡਰੋਨ ਘੁੰਮਦੇ ਸੀ ਤੇ ਸਾਨੂੰ ਤੁਸੀਂ ਇੱਥੇ ਬਿਠਾ ਰੱਖਿਆ। ਤੁਹਾਡੀਆਂ ਕਰਤੂਤਾਂ ਕਰਕੇ ਅਸੀਂ ਇੱਥੇ ਬੈਠੇ। ਜੇ ਕੱਲ ਨੂੰ ਕੋਈ ਹੈਪਨ ਹੋ ਗਿਆ, ਕੌਣ ਜ਼ਿੰਮੇਵਾਰ ਹੋਊਗਾ ਫਿਰ? ਬੀਜੇਪੀ, ਬੀਬੀਐਮਬੀ? ਕਦੇ ਚੇਅਰਮੈਨ ਭੇਜਤਾ, ਕਦੇ ਕੋਈ ਭੇਜਤਾ, ਕਦੇ ਕੋਈ ਭੇਜਤਾ, ਨਹੀਂ ਚੱਲੂਗਾ ਇਸ ਤਰ੍ਹਾਂ। ਕੋਈ ਨਹੀਂ, ਮੈਨੂੰ ਤੁਹਾਡੇ ਤੇ ਯਕੀਨ ਆ, ਤੁਸੀਂ ਹੈਗੇ ਹੋ ਇੱਥੇ ਤਾਂ ਮੈਂ ਉੱਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਡਰਾਉਣ ਲੱਗ ਜਾਂਦੇ, ਇਹਨਾਂ ਨੂੰ ਚੱਕੋ, ਇਹਨੂੰ ਤੇ ਪਰਚੇ ਪਾਓ। ਕੀ ਗੱਲ ਜੀ, ਅਸੀਂ ਆਪਦੇ ਜਵਾਕਾਂ ਤੇ, ਆਪਦੇ ਬਜ਼ੁਰਗਾਂ ਤੇ, ਆਪਦੇ ਚਾਚੇ ਤਾਏ ਤੇ ਕਿਉਂ ਪਰਚੇ ਪਾਈਏ ਵੀ? ਕੀ ਕੀ ਗਲਤ ਕਰਤਾ? ਪਾਣੀ ਦੀ ਰਾਖੀ ਆਏ ਨੇ, ਤੁਸੀਂ ਕਾਗਜ਼ ਲੈ ਆਓ, ਮੈਂ ਮੰਨ ਜੂਗਾ ਤੁਹਾਨੂੰ ਵੀ ਆਹ ਕਾਗਜ਼ ਹੈ ਜੀ, ਇੰਨੀ ਤਰੀਕ ਤੱਕ ਪਾਣੀ ਛੱਡੋ। ਕਦੇ ਉੱਥੇ ਲੋਹਾਨ ਜਾ ਵੜਦੇ ਨੇ, ਉੱਥੋਂ ਖੋਲਾਂਗੇ ਨੱਕਾ। ਸਵੇਰੇ ਅੱਜ ਉੱਥੇ ਉੱਥੋਂ ਕੱਢੇ ਨੇ। ਵੀ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ, ਵੀ ਨਹੀਂ ਵੜਨ ਦਿੰਦੇ ਸਾਨੂੰ, ਕਿਉਂ ਬਾਰ-ਬਾਰ ਤੰਗ ਕਰਦੇ ਹੋ? ਕਿਉਂ ਸਾਡੇ ਸਬਰ ਦਾ ਇਮਤਿਹਾਨ ਲੈਂਦੇ ਹੋ? ਕੋਈ ਬਹੁਤ ਗਲਤ ਗੱਲ, ਬਹੁਤ ਜ਼ਿਆਦਾ ਗੱਲ ਨਿੰਦਣਯੋਗ ਗੱਲ ਹੈ। ਅਸੀਂ ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ। ਹੁਣ ਪੁੱਛਿਓ ਕਿ ਤੇਰੇ ਕਿਸਾਨ ਕਿਸਾਨ ਯੂਨੀਅਨ ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ, ਇੱਕ ਬਿਆਨ ਦਿਖਾ ਦਿਓ ਜੀ।
ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹ ਨਹੀਂ ਚੱਲਣਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੁਣ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਫਿਰ ਇੱਥੇ ਆਉਣਾ ਮੁਸ਼ਕਿਲ ਹੈ, ਬਹੁਤ ਗਰਮੀ।
ਪਿੰਡਾਂ ਢਾਲਾਂ ਇਕੱਠੀਆਂ ਕਰ ਲੈਂਦੇ ਨੇ, ਪਕੌੜੇ ਖਾ ਲੈਂਦੇ ਉੱਥੇ, ਇੰਨਾ ਕੰਮ ਆ ਉਹਨਾਂ ਦਾ।
ਹਾਂ ਹਾਂਜੀ, ਫਿਰ ਸੋ ਆਹ ਆਹ ਗੱਲ ਤਾਂ ਘੱਟੋ ਘੱਟ ਇਹ ਉੱਭਰਨੀ ਚਾਹੀਦੀ ਹੈ। ਮਾਵਾਂ ਭੈਣਾਂ ਆਇਆ, ਮਾਵਾਂ ਭੈਣਾਂ ਆ ਗਈਆਂ, ਉਹਦੇ ਵੀ ਭਾਰੀ ਗਿਣਤੀ ਚ ਆਈਆਂ ਹੋਈਆਂ। ਕੌਣ ਨੇ? ਖੇਤਾਂ ਦੀਆਂ ਚੁੱਲ੍ਹਿਆਂ ਦੀ ਫਿਕਰ ਕਰਨ ਵਾਲੀਆਂ ਨੇ। ਕੋਈ ਇੱਕ ਬਿਆਨ ਹੀ ਚਲੋ ਆ ਜੇ ਹੱਕ ਚ ਨੋ, ਇਹ ਤਾਂ ਕੋਈ ਹੋਰ ਲੜਾਈ ਹੈ। ਹੈਂ? ਚਲੋ ਆਈ ਆਈ ਹੋਏ ਦੇ ਦੇਣਾ। ਨਹੀਂ, ਕੋਈ ਗੱਲ ਨਹੀਂ। ਹਰਜੋਤ ਬੈਂਸ ਜੀ ਇੱਥੇ ਖੜੇ ਆ, ਸਾਡੀ ਪਾਰਟੀ ਦੇ ਸੀਨੀਅਰ ਅਹੁਦੇਦਾਰ ਖੜੇ ਆ, ਮੀਡੀਆ ਹੈਗਾ ਇੱਥੇ, ਪੁਲਿਸ ਹੈਗੀ ਹੈ ਇੱਥੇ, ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਣ ਦੇਵਾਂਗੇ। ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਤਾਂ ਹੈਗੀ, ਇੱਥੇ ਕੌਣ ਭੁੱਖਾ ਮਰ ਜਾਊਗਾ? ਸੋ ਤੁਹਾਡੇ ਨਾਲ ਆ ਮੈਂ। ਹੁਣ ਤੁਹਾਡਾ ਮੀਡੀਆ ਨੂੰ ਸੰਬੋਧਨ ਕਰਕੇ ਉਹ ਤੋਂ ਬਾਅਦ ਮੈਂ ਇਹਨਾਂ ਦੇ ਅਫਸਰ ਨਾਲ ਗੱਲ ਕਰਦਾ। ਮੈਂ ਇੱਥੇ ਹਾਂ, ਮੈਂ ਇੱਥੇ ਰਹੂੰਗਾ। ਮੈਂ ਪਤਾ ਕਰਦਾ ਕਿਤੇ ਦੁਬਾਰੇ ਨਾ ਇੱਧਰ ਨੂੰ ਗੱਡੀਆਂ ਖਿੱਚ ਲੈਣ। ਜਦੋਂ ਮੈਂ ਚਲਾ ਜਾਂਦਾ ਫੇਰ ਆ ਜਾਂਦੇ ਨੇ। ਪਹਿਲਾਂ ਪਤਾ ਕਰ ਲੈਂਦੇ ਨੇ ਹੈ ਤਾਂ ਨਹੀਂ ਉੱਥੇ, ਅੱਛਾ ਇੱਧਰ ਉੱਧਰ ਚੱਲੀਏ, ਲੈ ਹੋਰ ਕੀ ਕਰੀਏ, ਕੋਠੀ ਲੈਣ ਵਾਲਾ ਕੰਮ। ਬੀਬੀਐਮਬੀ ਆਪਣੀ ਹੈ ਸਾਰੀ, ਆਹ ਤੇ ਇੰਨੀ ਕਿੰਨੀ ਜਗ੍ਹਾ ਮੱਲੀ ਹੋਈ ਇਹਨਾਂ ਨੇ, ਸਾਰੀ ਆਪਣੀ ਹੀ ਹੈ। ਹਾਂ ਹਾਂ ਮੈਨੂੰ ਪਤਾ ਹੈ, ਮੈਨੂੰ ਪਤਾ, ਤਾਈਓ ਮੈਂ ਇੱਧਰ ਨੂੰ ਆਇਆ। ਮੈਂ ਅੱਜ ਕਿਤੇ ਹੋਰ ਜਾਣਾ ਸੀ, ਪਰ ਮੈਂ ਕੀ ਕਰਾਂ। ਕੋਈ ਗੱਲ ਨਹੀਂ, ਤੁਹਾਡੇ ਹੌਸਲੇ ਦੀ ਮੈਂ ਦਾਦ ਦਿੰਦਾ, ਪ੍ਰਸ਼ੰਸਾ ਕਰਦਾ। ਜ਼ੋਰਦਾਰ ਨਾਅਰਾ ਲਾ ਦਿਓ ਇੱਕ, ਇਨਕਲਾਬ।